ਪਹਿਲਾਂ ਤਾਂ ਮੈਂ ਕਿਸਾਨਾਂ ਦਾ ਬਹੁਤ ਵੱਡਾ welcome ਕਰਦਾ, ਜੀ ਆਇਆਂ ਕਰਦਾ। ਉਹਨਾਂ ਨੇ ਬੜਾ ਵੱਡਾ ਫੈਸਲਾ ਲਿਆ ਵੀ ਅਸੀਂ ਕਿਸੇ ਵੀ ਟਰੈਕਟਰ, ਟਰਾਲੀ, ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਤੋਂ ਬਗੈਰ ਜਿਹੜਾ ਅਸੀਂ ਦਿੱਲੀ ਵੱਲ ਨੂੰ ਮਾਰਚ ਕਰਾਂਗੇ ਤੇ ਬੜਾ ਪੀਸਫੁਲ ਕਰਾਂਗੇ। ਇਹ ਬਹੁਤ ਵੱਡਾ welcome step ਆ ਕਿਸਾਨ ਲੀਡਰਸ਼ਿਪ ਦਾ। ਹਾਂ, ਡੱਲੇਵਾਲ ਸਾਹਿਬ ਨੇ ਜਿਹੜੇ ਉਹ ਹੰਗਰ ਸਟ੍ਰਾਈਕ ਜਾਂ ਮਰਨ ਵਰਤ ਤੇ ਬਹਿ ਰਹੇ ਆ, ਉਹ ਬੜਾ ਇੱਕ ਚਿੰਤਾ ਦੀ ਗੱਲ ਆ, ਇੱਕ ਫਿਕਰ ਦੀ ਗੱਲ ਆ। ਉਹਨੂੰ ਕਿਸ ਤਰੀਕੇ ਨਾਲ ਉਹਦਾ ਉਹਨਾਂ ਨਾਲ ਨਜਿੱਠਿਆ ਜਾਵੇ, ਉਹ ਜ਼ਰੂਰ ਮੈਂ ਵੀ ਗੱਲ ਕੀਤੀ ਆ ਤੇ ਪੰਜਾਬ ਸਰਕਾਰ ਨੂੰ ਵੀ ਗੱਲ ਕਰਨੀ ਚਾਹੀਦੀ ਆ। ਤੇ ਜਦੋਂ ਆ ਪੱਚੀ ਨੂੰ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਏਗਾ, ਇਹਦੀ ਹੋਰ ਗੰਭੀਰਤਾ ਨਾਲ ਲੀਡਰਸ਼ਿਪ ਨਾਲ ਗੱਲ ਕਰਾਂਗੇ ਵੀ ਇਹ ਚੀਜ਼ਾਂ ਬਿਲਕੁਲ ਠੀਕ ਹੋ ਸਕਣ, ਨਾਰਮਲ ਹੋ ਸਕਣ, ਦੁਬਾਰਾ ਗੱਲਬਾਤ ਦਾ ਰਾਹ ਹੈ ਜਿਹੜਾ ਉਹ ਖੁੱਲ੍ਹ ਸਕੇ, ਗੱਲਬਾਤ ਦੀ ਜਿਹੜਾ ਜਿਹੜਾ ਇੱਕ ਉਹ ਵਾਤਾਵਰਨ ਬਣੇ ਵੀ ਆਪਸ ਵਿੱਚ ਜਿਹੜਾ ਡਾਇਲੌਗ ਆ ਉਹ ਸ਼ੁਰੂ ਹੋਏ, ਤੇ ਮੈਂ ਸਮਝਦਾ ਉਹਦੇ ਨਾਲ ਸਾਰੀਆਂ ਗੱਲਾਂ ਹੀ ਹੱਲ ਹੋਣਗੀਆਂ। ਉਹਦੇ ਵੱਲ ਨੂੰ ਅਸੀਂ ਜ਼ਰੂਰ ਵਧਾਂਗੇ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ। ਪਹਿਲਾਂ ਤਾਂ ਮੈਂ ਕਿਸਾਨਾਂ ਦਾ ਬਹੁਤ ਵੱਡਾ welcome ਕਰਦਾ, ਜੀ ਆਇਆਂ ਕਰਦਾ। ਉਹਨਾਂ ਨੇ ਬੜਾ ਵੱਡਾ ਫੈਸਲਾ ਲਿਆ ਵੀ ਅਸੀਂ ਕਿਸੇ ਵੀ ਟਰੈਕਟਰ, ਟਰਾਲੀ, ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਤੋਂ ਬਗੈਰ ਜਿਹੜਾ ਅਸੀਂ ਦਿੱਲੀ ਵੱਲ ਨੂੰ ਮਾਰਚ ਕਰਾਂਗੇ ਤੇ ਬੜਾ ਪੀਸਫੁਲ ਕਰਾਂਗੇ। ਇਹ ਬਹੁਤ ਵੱਡਾ welcome step ਆ ਕਿਸਾਨ ਲੀਡਰਸ਼ਿਪ ਦਾ। ਹਾਂ, ਡੱਲੇਵਾਲ ਸਾਹਿਬ ਨੇ ਜਿਹੜੇ ਉਹ ਹੰਗਰ ਸਟ੍ਰਾਈਕ ਜਾਂ ਮਰਨ ਵਰਤ ਤੇ ਬਹਿ ਰਹੇ ਆ, ਉਹ ਬੜਾ ਇੱਕ ਚਿੰਤਾ ਦੀ ਗੱਲ ਆ, ਇੱਕ ਫਿਕਰ ਦੀ ਗੱਲ ਆ। ਉਹਨੂੰ ਕਿਸ ਤਰੀਕੇ ਨਾਲ ਉਹਦਾ ਉਹਨਾਂ ਨਾਲ ਨਜਿੱਠਿਆ ਜਾਵੇ, ਉਹ ਜ਼ਰੂਰ ਮੈਂ ਵੀ ਗੱਲ ਕੀਤੀ ਆ ਤੇ ਪੰਜਾਬ ਸਰਕਾਰ ਨੂੰ ਵੀ ਗੱਲ ਕਰਨੀ ਚਾਹੀਦੀ ਆ। ਤੇ ਜਦੋਂ ਆ ਪੱਚੀ ਨੂੰ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਏਗਾ, ਇਹਦੀ ਹੋਰ ਗੰਭੀਰਤਾ ਨਾਲ ਲੀਡਰਸ਼ਿਪ ਨਾਲ ਗੱਲ ਕਰਾਂਗੇ ਵੀ ਇਹ ਚੀਜ਼ਾਂ ਬਿਲਕੁਲ ਠੀਕ ਹੋ ਸਕਣ, ਨਾਰਮਲ ਹੋ ਸਕਣ, ਦੁਬਾਰਾ ਗੱਲਬਾਤ ਦਾ ਰਾਹ ਹੈ ਜਿਹੜਾ ਉਹ ਖੁੱਲ੍ਹ ਸਕੇ, ਗੱਲਬਾਤ ਦੀ ਜਿਹੜਾ ਜਿਹੜਾ ਇੱਕ ਉਹ ਵਾਤਾਵਰਨ ਬਣੇ ਵੀ ਆਪਸ ਵਿੱਚ ਜਿਹੜਾ ਡਾਇਲੌਗ ਆ ਉਹ ਸ਼ੁਰੂ ਹੋਏ, ਤੇ ਮੈਂ ਸਮਝਦਾ ਉਹਦੇ ਨਾਲ ਸਾਰੀਆਂ ਗੱਲਾਂ ਹੀ ਹੱਲ ਹੋਣਗੀਆਂ। ਉਹਦੇ ਵੱਲ ਨੂੰ ਅਸੀਂ ਜ਼ਰੂਰ ਵਧਾਂਗੇ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ। ਪਹਿਲਾਂ ਤਾਂ ਮੈਂ ਕਿਸਾਨਾਂ ਦਾ ਬਹੁਤ ਵੱਡਾ welcome ਕਰਦਾ, ਜੀ ਆਇਆਂ ਕਰਦਾ। ਉਹਨਾਂ ਨੇ ਬੜਾ ਵੱਡਾ ਫੈਸਲਾ ਲਿਆ ਵੀ ਅਸੀਂ ਕਿਸੇ ਵੀ ਟਰੈਕਟਰ, ਟਰਾਲੀ, ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਤੋਂ ਬਗੈਰ ਜਿਹੜਾ ਅਸੀਂ ਦਿੱਲੀ ਵੱਲ ਨੂੰ ਮਾਰਚ ਕਰਾਂਗੇ ਤੇ ਬੜਾ ਪੀਸਫੁਲ ਕਰਾਂਗੇ। ਇਹ ਬਹੁਤ ਵੱਡਾ welcome step ਆ ਕਿਸਾਨ ਲੀਡਰਸ਼ਿਪ ਦਾ। ਹਾਂ, ਡੱਲੇਵਾਲ ਸਾਹਿਬ ਨੇ ਜਿਹੜੇ ਉਹ ਹੰਗਰ ਸਟ੍ਰਾਈਕ ਜਾਂ ਮਰਨ ਵਰਤ ਤੇ ਬਹਿ ਰਹੇ ਆ, ਉਹ ਬੜਾ ਇੱਕ ਚਿੰਤਾ ਦੀ ਗੱਲ ਆ, ਇੱਕ ਫਿਕਰ ਦੀ ਗੱਲ ਆ। ਉਹਨੂੰ ਕਿਸ ਤਰੀਕੇ ਨਾਲ ਉਹਦਾ ਉਹਨਾਂ ਨਾਲ ਨਜਿੱਠਿਆ ਜਾਵੇ, ਉਹ ਜ਼ਰੂਰ ਮੈਂ ਵੀ ਗੱਲ ਕੀਤੀ ਆ ਤੇ ਪੰਜਾਬ ਸਰਕਾਰ ਨੂੰ ਵੀ ਗੱਲ ਕਰਨੀ ਚਾਹੀਦੀ ਹੈ। ਤੇ ਜਦੋਂ ਆ ਪੱਚੀ ਨੂੰ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਏਗਾ, ਇਹਦੀ ਹੋਰ ਗੰਭੀਰਤਾ ਨਾਲ ਲੀਡਰਸ਼ਿਪ ਨਾਲ ਗੱਲ ਕਰਾਂਗੇ ਵੀ ਇਹ ਚੀਜ਼ਾਂ ਬਿਲਕੁਲ ਠੀਕ ਹੋ ਸਕਣ, ਨਾਰਮਲ ਹੋ ਸਕਣ, ਦੁਬਾਰਾ ਗੱਲਬਾਤ ਦਾ ਰਾਹ ਹੈ ਜਿਹੜਾ ਉਹ ਖੁੱਲ੍ਹ ਸਕੇ, ਗੱਲਬਾਤ ਦੀ ਜਿਹੜਾ ਜਿਹੜਾ ਇੱਕ ਉਹ ਵਾਤਾਵਰਨ ਬਣੇ ਵੀ ਆਪਸ ਵਿੱਚ ਜਿਹੜਾ ਡਾਇਲੌਗ ਆ ਉਹ ਸ਼ੁਰੂ ਹੋਏ, ਤੇ ਮੈਂ ਸਮਝਦਾ ਉਹਦੇ ਨਾਲ ਸਾਰੀਆਂ ਗੱਲਾਂ ਹੀ ਹੱਲ ਹੋਣਗੀਆਂ। ਉਹਦੇ ਵੱਲ ਨੂੰ ਅਸੀਂ ਜ਼ਰੂਰ ਵਧਾਂਗੇ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ।